ਅਧਿਆਪਕ ਸਾਥੀਓ, ਸਤਿ ਸ਼੍ਰੀ ਅਕਾਲ। ਅੱਜ ਲਾਈਵ ਹੋਣ ਦਾ ਕਾਰਨ ਇਹ ਰਿਹਾ ਕਿ ਜੋ ਹੁਣ ਇਲੈਕਸ਼ਨ ਦਾ ਸਮਾਂ ਚੱਲ ਰਿਹਾ, ਇਸ ਦੌਰਾਨ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਉਸ ਉਹਨਾਂ ਨੂੰ ਤਾਂ ਕੀ ਪੂਰਾ ਕਰਨਾ ਸੀ, ਸਗੋਂ ਸਰਕਾਰ ਹੁਣ ਇਸ ਨੀਤੀ ਤੇ ਆਈ ਹੋਈ ਆ ਕਿ ਜੇਕਰ ਮੁਲਾਜ਼ਮ ਆਪਣੇ ਹੱਕਾਂ ਦੀ ਗੱਲ ਕਰਦੇ ਨੇ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਤਾੜਿਆ ਜਾ ਰਿਹਾ, ਜਿਸ ਦੀ ਤਾਜ਼ਾ ਮਿਸਾਲ ਕੱਲ੍ਹ ਸਾਡੇ ਸਾਥੀ ਜਸਵੀਰ ਤਲਵਾੜਾ ਨੂੰ ਘਰੋਂ ਸਵੇਰੇ ਪੰਜ ਵਜੇ ਗ੍ਰਿਫਤਾਰ ਕਰ ਲੈਣਾ ਤੇ ਸਾਰਾ ਦਿਨ ਥਾਣੇ ਬੰਦ ਕਰਕੇ ਰੱਖਣਾ। ਇਸ ਗੱਲ ਦੀ ਦਾ ਸਬੂਤ ਹੈ ਕਿ ਸਰਕਾਰ ਮੁਲਾਜ਼ਮਾਂ ਨੂੰ, ਜੋ ਕਿ ਆਪਣੀਆਂ ਜਾਇਜ਼ ਮੰਗਾਂ ਮੰਗ ਰਹੇ ਨੇ, ਪੈਨਸ਼ਨ ਮੰਗ ਰਹੇ ਨੇ, ਜੇਕਰ ਉਸ ਦੀ ਮੰਗ ਕਰਦੇ ਨੇ ਤਾਂ ਸਰਕਾਰ ਉਸ ਨੂੰ ਡੰਡੇ ਦੇ ਜ਼ੋਰ ਨਾਲ ਦਬਾਉਣਾ ਚਾਹੁੰਦੀ ਆ। ਪਰੰਤੂ ਆਉਣ ਵਾਲਾ ਸਮਾਂ ਜੋ ਹੈ ਇਹ ਤੈਅ ਕਰੇਗਾ ਕਿ ਮੁਲਾਜ਼ਮਾਂ ਨੇ ਕਿਸ ਤੇ ਵਿਸ਼ਵਾਸ ਕਰਿਆ ਹੈ, ਕਿਉਂਕਿ ਆਪ ਸਰਕਾਰ ਸਾਡੇ ਨਾਲ ਵਾਅਦਾ ਕਰਕੇ ਆਈ ਸੀ ਕਿ ਅਸੀਂ ਪੈਨਸ਼ਨ ਦੇਵਾਂਗੇ ਤੇ ਮੁਲਾਜ਼ਮਾਂ ਨੂੰ ਕਦੇ ਵੀ ਧਰਨੇ ਨਹੀਂ ਲਾਉਣੇ ਪੈਣਗੇ, ਪਰੰਤੂ ਅੱਜ ਦੇ ਹਾਲਾਤ ਨੇ ਜੋ ਸਰਕਾਰ ਦੇ, ਉਹ ਤੁਹਾਡੇ ਸਾਹਮਣੇ ਨੇ। ਮੈਂ ਨਹੀਂ ਕਹਿੰਦਾ ਕਿ ਇਸ ਨੂੰ ਵੋਟ ਪਾਓ ਜਾਂ ਉਸ ਨੂੰ ਵੋਟ ਪਾਓ, ਪਰੰਤੂ ਅਸੀਂ ਡਿਸਾਈਡ ਕਰਨਾ ਹੁਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੋਟਾਂ ਬੜੀ ਸੋਚ ਸਮਝ ਕੇ ਤੇ ਧਿਆਨ ਨਾਲ ਪਾਉਣੀਆਂ ਕਿ ਸਾਡੇ ਨਾਲ ਫੇਰ ਦੁਬਾਰਾ ਧੋਖਾ ਨਾ ਹੋ ਜਾਵੇ। ਧੰਨਵਾਦ।